ਪਾਣੀ ਦੀ ਕੀਮਤ ਦਾ ਉਹਨੂੰ ਹੀ ਪਤਾ ਹੁੰਦਾ ਜਿਹੜਾ ਜਸਲਮੇਰ ਦੇ ਟਿੱਪਿਆਂ 'ਚ ਪਿਆਸਾ ਰਿਹਾ ਹੋਵੇ ਜਿਨ੍ਹਾਂ ਦੇ ਘਰੇ ਹਰੇਕ ਬਾਥਰੂਮ 'ਚ ਤਿੰਨ ਤਿੰਨ ਟੂਟੀਆਂ ਹੀ ਚੱਲੀ ਜਾਂਦੀਆਂ ਸਾਰਾ ਦਿਨ ਉਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਹੈ ਤੁਪਕੇ-ਤੁਪਕੇ ਦੀ ਵੈਲੀ ਉਹਨੂੰ ਪਤਾ ਹੈ ਜਿਹੜਾ ਪੀਕਾ ਨੇਜ ਜਾਂ ਜਸਲਮੇਰ ਦੇ ਟਿੱਪਿਆਂ 'ਚ ਪਿਆਸਾ ਰਿਹਾ ਹੋਵੇ ਸੋ ਅੱਜ ਤੁਸੀਂ ਇੱਥੇ ਪਹੁੰਚੇ ਹੋ ਇੱਕ ਨਵਕਲੀ ਕਿਸਮ ਦਾ ਪ੍ਰੋਗਰਾਮ ਹੈ ਕੋਈ ਰਾਜਨੀਤਿਕ ਗੱਲ ਮੈਂ ਜ਼ਿਆਦਾ ਨਹੀਂ ਕਰਨੀ ਪਰ ਇਹ ਵੀ ਕੀ ਉਹ ਤਾਂ ਮੂਰੋ ਖਤਮ ਤਾਂ ਹੋ ਜਾਂਦਾ ਹੈ ਕੰਮ ਸਾਰਾ ਤੁਸੀਂ ਦੇਖੀ ਉਹਨੂੰ ਜਾਂਦੇ ਹੋ ਓ ਜੀ ਮੈਂ ਆਇਆ ਨਹੀਂ ਕੀਤਾ ਜੀ ਮੇਰੀਆਂ ਆਂ ਭੁੱਲਾ ਨੇ ਜੀ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਕੀ ਕਹਿਣਾ ਚਾਹੋਗੇ ਉਹ ਮੈਂ ਕਿਹਾ ਮਾਫੀ ਭੁੱਲਾਂ ਦੀ ਹੁੰਦੀ ਹੈ ਗੁਨਾਹਾਂ ਦੀ ਨਹੀਂ ਹੁੰਦੀ ਗੁਨਾਹਾਂ ਦੀ ਸਜ਼ਾ ਹੁੰਦੀ ਹੈ ਗੁਨਾਹ ਕੀਤੇ ਹੋਏ ਨੂੰ ਕੋਈ ਗੁਨਾਹ ਗੁਨਾਹ ਕੀਤੇ ਹੋਏ ਨੇ ਜੀ ਔਰ ਜਾਣੇ ਅਣਜਾਣੇ ਚ ਭੁੱਲ ਹੁੰਦੀ ਹੈ ਜਾਣ ਬੁੱਝ ਕੇ ਕੀਤਾ ਹੋਇਆ ਗੁਨਾਹ ਹੁੰਦਾ ਸਾਡੇ ਕੋਲੇ ਵੀ ਲੋਕਿ ਕੇਸ ਚੱਲਦਾ ਔਰ ਕੇਸ ਐਨੇ ਵਿਗਾੜੇ ਪਏ ਨੇ ਆਪ ਹੀ ਤਾਂ ਹੈਗੇ ਸੀਗੇ ਜੀ ਅਸੀਂ ਨਵੀਆਂ ਨਵੇਂ ਤੋਂ ਨਵੇਂ ਅਸੀਂ ਐਵੀਡੈਂਸ ਇਕੱਠੇ ਕਰ ਰਹੇ ਆਂ ਕੁਝ ਬੰਦੇ ਜਿਹੜੇ ਉਦੋਂ ਨਹੀਂ ਬੋਲਦੇ ਸੀ ਆਏ ਨੇ ਨਵੇਂ-ਨਵੇਂ ਦਸਤਾਵੇਜ਼ ਸਾਡੇ ਕੋਲੇ ਆ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚੋ ਵਾਅਦਾ ਕੀਤਾ ਹੋਇਆ ਕਿਉਂਕਿ ਦਰਦ ਹਰ ਇੱਕ ਨੂੰ ਹੈ ਇੱਥੇ ਕਿ ਸਾਡੇ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ ਕਲੀਆਂ ਚਰੋਲੀ ਆ ਬਾਣੀ ਉਹਦਾ ਜਰੂਰ ਸਜ਼ਾ ਮਿਲਣੀ ਚਾਹੀਦੀ ਹੈ ਉਹਦੀ ਉਹਦੇ ਦੋਸ਼ੀਆਂ ਨੂੰ ਕੋਰਕੀਏ ਜੀ ਦੋਸ਼ੀਆਂ ਨੇ ਤਾਂ ਆਪ ਹੀ ਜਾਂਚ ਕੀਤੀ ਹੈ ਲੋਕਾਂ ਨੇ ਤਾਂ سزا ਦੇ ਰੱਖੀ ਐ ਨਾ ਪਹਿਲਾਂ ਹੀ ਤਿੰਨ ਕਚੈਰੀਆਂ ਹੁੰਦੀਆਂ ਨੇ ਦੋਸਤੋ ਇੱਕ ਲੋਕਾਂ ਦੀ ਇੱਕ ਰੱਬ ਦੀ ਠੀਕਾ ਜਿਹੜੀਆਂ ਆਮ ਕਚੈਰੀਆਂ ਨੇ ਲੋਕਾਂ ਵਾਲੀ ਤੇ ਰੱਬ ਵਾਲੀ ਕਚੈਰੀ ਚ ਤਾਂ ਉਹਨਾਂ ਨੇ سزا ਦੇ ਰੱਖੀ ਐ ਲੋਕਾਂ ਨੇ ਵੀ ਦਿੱਤੀ ਰੱਬ ਨੇ ਵੀ ਦਿੱਤੀ ਆ ਕਚੈਰੀਆਂ ਜਿਹੜੀਆਂ ਨੇ ਉਹਦੇ ਚ ਚਲੋ ਠੀਕ ਐ ਵਕੀਲ ਮਹਿੰਗੇ ਕਰ ਲੋਂਗੇ ਗਵਾਹਾਂ ਨੂੰ ਇਧਰ ਉਧਰ ਕਰ ਲੋਂਗੇ ਕੁਝ ਕਰ ਲੋਂਗੇ ਜਗਾੜ ਪਰ ਜਦੋਂ ਐਵੀਡੈਂਸ ਇਕੱਠੇ ਹੋਊਗੇ ਇਹ ਸਾਡਾ ਵਾਅਦਾ ਕੀਤਾ ਹੋਇਆ ਮੇਰਾ ਵੀ ਤੁਹਾਡੇ ਨਾਲ ਵਾਅਦਾ ਐ ਕਿਉਣ ਵਾਲੇ ਚੰਦ ਦਿਨਾਂ ਦੇ ਵਿੱਚ ਹੀ ਸਾਡੇ ਕੋਲੇ ਨਵੇਂ ਕੁਝ ਦਸਤਾਵੇਜ਼ ਤਿਆਰ ਹੋਏ ਨੇ ਲੂ ਕੰਡੇ ਖੜੇ ਕਰਨ ਵਾਲੇ ਨੇ ਸੋਚ ਹੀ ਨਹੀਂ ਸਕਦੇ ਆਪਾਂ ਕਿ ਇੰਨੇ ਵੀ ਕੋਈ ਬੰਦੇ ਗਿਰ ਸਕਦੇ ਆ ਕਿ ਆਪਦੇ ਗੁਰੂ ਗਲੀਆਂ ਤੇ ਰੋਲਣ ਵਾਸਤੇ ਤਿਆਰ ਹੋ ਜਾਣ ਜਾਂ ਵੋਟਾਂ ਵਾਸਤੇ ਕੁਝ ਵੀ ਕਰਨ ਤਿਆਰ ਹੋ ਜਾਣ। ਉਹ ਹੁਣ ਮਾਫੀ ਮੰਗਦੇ ਫਿਰਦੇ ਉੱਤੇ। ਹੁਣ ਉਹ ਪਹਿਲਾਂ ਵਾਲੇ ਵੀ ਦੂਜਾ ਜਿਹੜਾ ਗਰੁੱਪ ਹੈ ਉਹ ਵੀ ਕਹਿੰਦੇ ਆ ਸਾਡੀ ਗਲਤੀ ਵੀ ਸਾਥੋ ਬੋਲਿਆ ਨਹੀਂ ਗਿਆ 8 ਸਾਲ ਪਹਿਲਾਂ ਦੀ ਗੱਲ ਹੈ ਇਹ ਬੋਲਿਆ ਨਹੀਂ ਗਿਆ ਇਹਦਾ ਕੀ ਮਤਲਬ ਹੋ ਗਿਆ ਜੀ ਇਸ ਕਰਕੇ ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਹਾਂ ਸਾਰੇ ਧਰਮਾਂ ਦੇ ਜਿਨ੍ਹਾਂ پاک ਪਵਿੱਤਰ ਗ੍ਰੰਥ ਨੇ ਜਿਨ੍ਹਾਂ پاک ਪਵਿੱਤਰ ਉਹਨਾਂ ਦੇ ਉਹਨੇ ਬਹੁਤ ਸਾਰੇ ਸੇਫ ਰਹਿਣੇ ਚਾਹੀਦੇ ਤੁਸੀਂ ਨਿੰਮ ਨੂੰ ਪੂਜ ਕੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ। ਆ ਮੈਨੂੰ ਕੀ ਆਈ ਵੀ ਨਹੀਂ ਕਿ ਮੈਂ ਤੁਹਾਨੂੰ ਇਹ ਕਹਾਂ ਤੇਰੇ ਨਿੰਮ ਨਾਲੋਂ ਮੇਰੀ ਥਾਲੀ ਚੰਗੀ ਹੈ। ਨਾ ਜਿੱਥੇ ਸੰਤੁਸ਼ਟੀ ਮਿਲਦੀ ਹੈ। ਮਿਲ ਨਾ ਗੱਲ ਤਾਂ ਸੰਤੁਸ਼ਟੀ ਦੀ ਹੈ। ਸੋ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਅਸੀਂ ਉਹਨਾਂ ਨੂੰ ਜੀਵਤ ਗੁਰੂ ਦਾ ਦਰਜਾ ਦਿੰਨੇ ਆ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ। ਸੋ ਅਸੀਂ ਉਹਨਾਂ ਦੀ ਜੇ ਸਾਡੇ ਆਪ ਦੇ ਘਰ ਹੀ ਵਿਅਤਵੀ ਹੋਊਗੀ ਫਿਰ ਬਾਗਾਨਿਆਂ ਥਾਵੇਂ ਤੋਂ ਅਸੀਂ ਕਿਉਂ ਉਮੀਦ ਕਰਾਂਗੇ ਕਿਵੇਂ ਉਮੀਦ ਕਰਾਂਗੇ ਰੁਕੂਗਾ ਤਾਂ ਜੇ ਮਿਸਾਲੀ ਸਜਾਵਾਂ ਮਿਲਣ ਗਿਆ ਇੱਥੇ ਜਲਦੀ ਮਿਲ ਇਹ ਰਾਜ ਕਰਨਾ ਏ ਪ੍ਰਧਾਨ ਗਿਆ ਏ ਮੰਤਰੀ ਮੁੱਖ ਮੰਤਰੀ ਤਾਂ ਛੋਟੀਆਂ ਗੱਲਾਂ ਨੇ ਜੀ ਜੇ ਕਿਤੇ ਤੁਹਾਨੂੰ ਸੇਵਾ ਦਾ ਮੌਕਾ ਮਿਲ ਜੇ ਔਰ ਸੇਵਾ ਤੁਹਾਡੀ ਲੱਗ ਜੇ ਉਦੋਂ ਬੜੀ ਮਾਨਸਿਕ ਸੰਤੁਸ਼ਟੀ ਨਹੀਂ ਹੋ ਸਕਦਾ